ਦੇਖੋ ਜੀ, ਇਹ ਇੱਕ ਉੱਨੀ ਸੌ ਤ੍ਰਿਆਨਵੇਂ ਦਾ ਫੇਕ ਐਨਕਾਊਂਟਰ ਦਾ ਮਾਮਲਾ ਸੀ, ਜਿਹੜਾ ਦੋ ਪੁਲਿਸ ਵਾਲੇ ਨੌਜਵਾਨਾਂ ਨੂੰ ਪੁਲਿਸ ਵੱਲੋਂ ਹੀ ਚੁੱਕ ਕੇ ਜਿਹੜਾ ਉਹ ਮਾਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਅਠਾਰਾਂ ਚਾਰ ਉੱਨੀ ਸੌ ਤ੍ਰਿਆਨਵੇਂ ਨੂੰ ਇੱਕ ਪਿੰਡ ਖੇਲੇ ਦਾ ਸੁਖਵਿੰਦਰ ਸਿੰਘ ਨਾਂ ਦਾ ਕਾਂਸਟੇਬਲ ਸੀ ਤੇ ਦੂਸਰਾ ਹੈਗਾ ਸੀ ਸੁਰਮੁਖ ਸਿੰਘ ਪਿੰਡ ਮੁੱਛਲ ਦਾ, ਜਿਹਨੂੰ ਅ, ਥਾਣਾ ਬਿਆਸ ਦੀਆਂ ਦੋ ਵੱਖ-ਵੱਖ ਪੁਲਿਸ ਪਾਰਟੀਆਂ ਨੇ ਅਠਾਰਾਂ ਚਾਰ ਉੱਨੀ ਸੌ ਤ੍ਰਿਆਨਵੇਂ ਨੂੰ ਉਹਨਾਂ ਦੇ ਘਰਾਂ ਤੋਂ ਅ, ਚੱਕਿਆ ਤੇ ਬਾਈ ਚਾਰ ਉੱਨੀ ਸੌ ਤ੍ਰਿਆਨਵੇਂ ਨੂੰ ਜਿਹੜਾ ਥਾਣਾ ਲੋਪੋਕੀ ਪੁਲਿਸ ਨੇ ਉਹਨਾਂ ਦਾ ਝੂਠਾ ਫੇਕ ਐਨਕਾਊਂਟਰ ਬਣਾ ਕੇ ਉਹਨਾਂ ਨੂੰ ਜਿਹੜਾ ਮਾਰ ਦਿੱਤਾ ਗਿਆ। ਇਹਦੇ ਵਿੱਚ ਜਿਹੜਾ ਅ, ਸੁਖਵਿੰਦਰ ਸਿੰਘ ਸੀ, ਉਹਨੂੰ ਰਾਮ ਲੁਭਾਇਆ ਜਿਹੜਾ ਐਸ ਐਚ ਓ ਥਾਣਾ ਪੀ ਐਸ ਬਿਆਸ ਦਾ ਸੀ, ਉਹਨੇ ਚੁੱਕਿਆ ਸੀ ਤੇ ਜਿਹੜਾ ਉਸ ਟਾਈਮ ਐਸ I Paramjit Singh ਜਿਹੜਾ ਅ, ਸੁਰਮੁਖ ਸਿੰਘ ਨੂੰ ਚੁੱਕ ਕੇ ਲੈ ਕੇ ਆਇਆ ਸੀ, ਕਿਉਂਕਿ ਰਾਮ ਲੁਭਾਏ ਦੀ ਟਰਾਇਲ ਦੌਰਾਨ ਜਿਹੜੀ ਆ ਡੈਥ ਹੋ ਚੁੱਕੀ ਆ। ਤੇ ਜਿਹੜਾ ਪਰਮਜੀਤ ਸਿੰਘ ਨੂੰ ਤਿੰਨ ਸੌ ਚੌਂਹਠ ਦੇ ਵਿੱਚ ਤੇ ਤਿੰਨ ਸੌ ਤਰਤਾਲੀ ਦੇ ਵਿੱਚ ਜਿਹੜਾ ਅੱਜ ਦਸ ਸਾਲ ਦੀ ਸਜ਼ਾ ਤੇ ਪੰਜਾਹ ਹਜ਼ਾਰ ਰੁਪਈਆ ਦਾ ਜੁਰਮਾਨਾ ਕੀਤਾ ਗਿਆ। ਤੇ ਜਿਹੜਾ ਤਿੰਨ ਸੌ ਦੋ ਦੇ ਵਿੱਚ ਜਿਨ੍ਹਾਂ ਜਿਹੜਾ ਕੋਰਟ ਨੇ ਅ, ਉਹ ਅ, ਬੰਦੇ ਜਿਨ੍ਹਾਂ ਨੇ ਉਹਨਾਂ ਦਾ ਫੇਕ ਐਨਕਾਊਂਟਰ ਬਣਾਇਆ ਸੀ, ਉਹਨਾਂ ਨੂੰ ਸਬੂਤਾਂ ਦੀ ਘਾਟ ਦੇ ਕਾਰਨ ਜਿਹੜਾ ਉਹ ਬਰੀ ਕਰ ਦਿੱਤਾ, ਧਰਮ ਸਿੰਘ ਨੂੰ, ਕਸ਼ਮੀਰ ਸਿੰਘ ਨੂੰ ਤੇ ਦਰਬਾਰਾ ਸਿੰਘ ਨੂੰ। ਉਹ ਤਿੰਨ ਅਕਿਊਜ਼ਡ ਜਿਹੜੇ ਆ ਉਹ ਕੋਰਟ ਵੱਲੋਂ ਬਰੀ ਕਰ ਦਿੱਤੇ ਗਏ ਆ। ਵੇਖੋ, ਪਰਮਜੀਤ ਅਬਡਕਸ਼ਨ ਦੇ ਵਿੱਚ ਸੀ, ਉਹ ਉਹਨਾਂ ਸੁਰਮੁਖ ਸਿੰਘ ਨੂੰ ਘਰੋਂ ਲੈ ਕੇ ਆਇਆ ਸੀ। ਅੱਗੇ ਜਿਹੜਾ ਉਹਦਾ ਐਨਕਾਊਂਟਰ ਬਣਾਇਆ ਸੀ, ਉਹ ਥਾਣਾ ਲੋਪੋਕੇ ਦੀ ਪੁਲਿਸ ਦੇ ਜਿਹੜਾ ਐਸ ਐਚ ਓ ਧਰਮ ਸਿੰਘ ਸੀ, ਉਸ ਪੁਲਿਸ ਪਾਰਟੀ ਵੱਲੋਂ ਬਣਾ- ਬਣਾਇਆ ਗਿਆ ਸੀ, ਪਰ ਕੋਰਟ ਨੇ ਉਹਨੂੰ ਕੰਸੀਡਰ ਨਹੀਂ ਕੀਤਾ ਤੇ ਉਹ ਤਿੰਨ ਸੌ ਦੋ ਦੇ ਵਿੱਚ ਉਹਨਾਂ ਤਿੰਨ ਜਿਹੜੇ ਮੁਲਜ਼ਮ ਸੀ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਅਸੀਂ ਉਹ ਜਿਹੜੀ ਜੱਜਮੈਂਟ ਆਉਂਦੀ ਆ ਉਸ ਤੋਂ ਵੇਖ ਕੇ ਜਿਹੜੇ ਅੱਗੇ ਹਾਈ ਕੋਰਟ ਦਾ ਰੁਖ ਕਰਾਂਗੇ। ਉਹ ਜਿਹੜਾ ਤਿੰਨ ਸੌ ਚੌਂਹਠ ਦੇ ਵਿੱਚ ਜਿਹੜੀ ਦਸ ਸਾਲ ਸਜ਼ਾ ਵਾ, ਤਿੰਨ ਸੌ ਤਰਤਾਲੀ ਦੇ ਵਿੱਚ ਇੱਕ ਸਾਲ ਸਜ਼ਾ ਵਾ ਤੇ ਪੰਜਾਹ ਹਜ਼ਾਰ ਰੁਪਈਏ ਜਿਹੜਾ ਜੁਰਮਾਨਾ, ਉਹ ਦੋਵੇਂ ਸਜ਼ਾ ਜਿਹੜੀਆਂ ਇਕੱਠੀਆਂ ਚੱਲਣੀਆਂ, ਉਹ ਸਜ਼ਾ ਦਸ ਸਾਲ ਹੀ ਗਿਣੀ ਜਾਣੀ ਆ, ਕਿਉਂਕਿ ਤਿੰਨ ਸੌ ਤਰਤਾਲੀ ਦੇ ਵਿੱਚ ਜਿਹੜੀਆਂ ਉਹ ਇਕੱਠੀ ਇੱਕ ਸਾਲ ਸਜ਼ਾ ਵਾ, ਉਹ ਇਕੱਠੀਆਂ ਚੱਲਣੀਆਂ।
ਤਿੰਨ ਸੌ ਚੁਤਾਲੀ ਕੀ ਹੁੰਦੀ ਸਰ?
ਜਿਹੜਾ ਤਿੰਨ ਦਿਨ ਤੋਂ ਵੱਧ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਣਾ, ਉਹਦੇ ਵਿੱਚ ਤਿੰਨ ਸੌ ਤਰਤਾਲੀ ਦੇ ਵਿੱਚ ਜਿਹੜੀ ਆ ਪਰਮਜੀਤ ਸਿੰਘ ਜਿਹੜਾ ਸਾਬਕਾ ਐਸ ਪੀ ਆ, ਉਹਨੂੰ ਇੱਕ ਸਾਲ ਦੀ ਸਜ਼ਾ ਤੇ ਤਿੰਨ ਸੌ ਚੌਂਹਠ ਕਿਸੇ ਬੰਦੇ ਨੂੰ ਅਗਵਾ ਕਰਕੇ ਲਾਪਤਾ ਕਰ ਦੇਣਾ, ਉਹਦੇ ਵਿੱਚ ਉਹਨੂੰ ਦਸ ਸਾਲ ਦੀ ਜਿਹੜੀ ਆ ਸਜ਼ਾ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ।
ਦੂਜੇ ਕੇ
ਦੂਸਰਾ ਕੇਸ ਪਿੰਡ ਗਲਾਲੀਪੁਰ ਦਾ ਕਰਨਵੀਰ ਸਿੰਘ, ਜਿਹੜਾ ਉੱਨੀ ਸੌ ਬਾਨਵੇਂ ਦੇ ਵਿੱਚ ਉਸ ਨੂੰ ਜ਼ਮੀਨ ਵਾਹੁੰਦੇ ਨੂੰ ਥਾਣਾ ਸੌਰੀ ਪੁਲਿਸ ਪੋਸਟ ਸਹਿਬਾਜਪੁਰ ਦਾ ਜਿਹੜਾ ਏ ਐਸ I ਗੁਰਨਾਮ ਸਿੰਘ ਸੀ, ਉਹਦੇ ਵੱਲੋਂ ਚੱਕ ਕੇ ਲਿਆਂਦਾ ਗਿਆ ਸੀ, ਪਰ ਉਹ ਜਿਹੜਾ ਮਾਨਯੋਗ ਅਦਾਲਤ ਨੇ ਆ ਉਸ ਕੇਸ ਦੇ ਵਿੱਚ ਗੁਰਨਾਮ ਸਿੰਘ ਨੂੰ ਬਰੀ ਕਰ ਦਿੱਤਾ ਵਾ, ਪਰ ਉਹ ਵੀ ਜਿਹੜੀ ਜੱਜਮੈਂਟ ਆਉਂਦੀ ਆ ਤੇ ਉਹਨੂੰ ਅਸੀਂ ਪੜ੍ਹ ਕੇ ਤੇ ਉਹਦੇ ਵਿੱਚ ਵੀ ਆਪਾਂ ਅਪੀਲ ਦੇ ਵਿੱਚ ਜਾਵਾਂਗੇ।
ਇਹ ਸਰ ਲਾਪਤਾ ਹੋਇਆ ਸੀ ਜਾਂ ਚੱਕ ਕੇ
ਠੀਕ ਹੈ, ਠੀਕ ਆ, ਉਹ ਬੱਸ ਆ ਗਈ ਸੀ।
ਪਿੰਡ ਗਲਾਲੀਪੁਰ ਦਾ ਹੀ ਜਿਹੜਾ ਕਰਨਵੀਰ ਸਿੰਘ ਤੇ ਇਹਨਾਂ ਦਾ ਪਿੰਡ ਮੁੱਛਲ ਤੇ ਪਿੰਡ ਖੇਲਾ ਸੀ।